ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਣਾ ਰਹੇ ਹਾਂ ਸੂਜੀ ਦੀ ਬਰਫੀ, ਬਹੁਤ ਹੀ ਆਸਾਨ ਤਰੀਕੇ ਨਾਲ ਤੇ ਬਹੁਤ ਟੇਸਟੀ ਇਹ ਬਣ ਕੇ ਤਿਆਰ ਹੋਊਗੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਹੀ ਨਰਮ ਬਣ ਕੇ ਤਿਆਰ ਹੋਈ ਹੈ, ਬਿਲਕੁਲ ਮੂੰਹ ਦੇ ਵਿੱਚ ਘੁਲ ਜਾਣ ਵਾਲੀ। ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ। ਚੈਨਲ ਤੇ ਜੇਕਰ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਹੁਣੇ ਕਰ ਦਿਓ ਜੀ। ਬਾਅਦ ਵਿੱਚ ਤੁਸੀਂ ਰੈਸਪੀ ਦੇਖਣ ਲੱਗ ਜਾਂਦੇ ਹੋ, ਫਿਰ ਭੁੱਲ ਜਾਂਦੇ ਹੋ। ਤੇ ਸੂਜੀ ਦੀ ਬਰਫੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਇੱਕ ਕੌਲੀ ਦੇ ਨਾਲ ਸੂਜੀ ਹੈ ਜਿਹੜੀ ਉਹ ਇੱਥੇ ਨਾਪ ਲਈ ਹੈ। ਅੱਗੇ ਜਾ ਕੇ ਆਪਾਂ ਖੰਡ, ਘਿਓ, ਸਾਰੀਆਂ ਚੀਜ਼ਾਂ ਉਸ ਹਿਸਾਬ ਨਾਲ ਐਡ ਕਰਾਂਗੇ। ਸੂਜੀ ਹੈ ਜਿਹੜੀ ਮੇਰੇ ਕੋਲ ਇੱਥੇ ਬਰੀਕ ਹੈ। ਜੇਕਰ ਤੁਹਾਡੇ ਕੋਲੇ ਮੋਟੀ ਸੂਜੀ ਹੋਈ ਤਾਂ ਤੁਸੀਂ ਇਹਨੂੰ ਮਿਕਸੀ ਦੇ ਵਿੱਚ ਥੋੜਾ ਜਿਹਾ ਬਰੀਕ ਕਰ ਲਿਓ। ਬਰੀਕ ਸੂਜੀ ਨਾਲ ਜਦੋਂ ਆਪਾਂ ਬਰਫੀ ਬਣਾਉਣੀ ਹੈ, ਇੱਕ ਤਾਂ ਜਿਹੜੀ ਬਰਫੀ ਜਦੋਂ ਆਪਾਂ ਖਾਂਦੇ ਆ ਨਾ, ਉਹ ਬਿਲਕੁਲ ਖੋਏ ਦੀ ਤਰ੍ਹਾਂ ਲੱਗਦੀ ਹੈ ਤੇ ਉਹਦਾ ਟੈਕਸਚਰ ਬਹੁਤ ਵਧੀਆ ਆਉਂਦਾਗਾ। ਤੇ ਹੁਣ ਬਰਫੀ ਬਣਾਉਣ ਦੇ ਲਈ ਕੜਾਹੀ ਦੇ ਵਿੱਚ 2 ਚਮਚ ਮੈਂ ਘਿਓ ਦੇ ਐਡ ਕਰ। ਹੁਣ ਬਰਫੀ ਦਾ ਟੇਸਟ, ਟੈਕਸਚਰ ਵਧੀਆ ਆਵੇ, ਉਹਦੇ ਲਈ ਆਪਾਂ ਨੂੰ ਚਾਹੀਦਾ ਇੱਥੇ ਬੇਸਣ। ਬੇਸਣ ਹੈ ਜਿਹੜਾ ਮੈਂ ਇਹਦੇ ਵਿੱਚ 1-1.5 ਚਮਚ ਐਡ ਕਰੂੰਗੀ, ਜੋ ਚਮਚ ਆਪਾਂ ਘਰੇ ਖਾਣਾ ਖਾਣ ਲਈ ਵਰਤਦੇ ਆ ਨਾਰਮਲ, ਉਹੀ ਚਮਚ। ਤੇ ਬੇਸਣ ਨੂੰ ਬਿਲਕੁਲ ਸਲੋ ਫਲੇਮ ਤੇ ਵਧੀਆ ਮੈਂ ਉਦੋਂ ਤੱਕ ਭੁੰਨੂਗੀ ਜਦੋਂ ਤੱਕ ਇਹਦੇ ਵਿੱਚੋਂ ਵਧੀਆ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਬੇਸਣ ਦੇ ਵਿੱਚੋਂ ਵਧੀਆ ਖੁਸ਼ਬੂ ਆਉਣ ਲੱਗ ਗਈ, ਬੇਸਣ ਨੂੰ ਆਪਾਂ ਭੁੰਨ ਲਿਆ। ਹੁਣ ਵਾਰੀ ਆਉਂਦੀ ਹੈ ਸੂਜੀ ਐਡ ਕਰਨ ਦੀ। ਹੁਣ ਉਹੀ ਕੌਲੀ ਜਿਹੜੀ ਆਪਾਂ ਨਾਪ ਕੇ ਰੱਖੀ ਸੀ, ਉਹ ਸਾਰੀ ਸੂਜੀ ਦੀ ਐਡ ਕਰ ਦਿਆਂਗੇ ਤੇ ਸੂਜੀ ਨੂੰ ਬਿਲਕੁਲ ਸਲੋ ਫਲੇਮ ਤੇ ਵਧੀਆ ਭੁੰਨਾਂਗੇ ਜਦੋਂ ਤੱਕ ਇਹਦਾ ਕੱਚਾਪਣ ਖਤਮ ਨਹੀਂ ਹੋ ਜਾਂਦਾ। ਤੇ ਇਹ ਬਰਫੀ ਬਹੁਤ ਹੀ ਹਲਕੀ ਹੁੰਦੀ ਹੈ, ਟੇਸਟ ਇਹਦਾ ਬਹੁਤ ਵਧੀਆ ਆਉਂਦਾ ਹੈ, ਹਰ ਇੱਕ ਨੂੰ ਪਸੰਦ ਆਉਂਦੀ ਹੈ ਇਹ ਬਰਫੀ ਤੇ ਬਹੁਤ ਹੀ ਆਸਾਨੀ ਨਾਲ ਘੱਟ ਸਮੇਂ 'ਚ ਬਣ ਜਾਂਦੀ ਹੈ। ਹੁਣ ਆਪਾਂ ਬਾਜ਼ਾਰ ਵਾਲੀਆਂ ਜ਼ਿਆਦਾ ਚੀਜ਼ਾਂ ਨਹੀਂ ਇਹਦੇ ਵਿੱਚ ਪਾ ਰਹੇ, ਨਾ ਤਾਂ ਆਪਾਂ ਕੰਡੈਂਸ ਮਿਲਕ ਵਰਤ ਰਹੇ ਹਾਂ, ਨਾ ਖੋਆ, ਤੇ ਆਪਾਂ ਘਰ ਦੇ ਵਿੱਚੋਂ ਵਰਤਾਂਗੇ ਮਲਾਈ। ਲਗਾਤਾਰ ਖੁਰਚਣੀ ਨੂੰ ਚਲਾਉਂਦੇ ਹੋਏ ਮਲਾਈ ਨੂੰ ਆਪਾਂ ਇਹਦੇ ਨਾਲ ਥੋੜਾ ਜਿਹਾ ਪਕਾ ਲਾਂਗੇ ਵੀ ਸੂਜੀ ਹੈ ਜਿਹੜੀ ਚੰਗੇ ਤਰੀਕੇ ਨਾਲ ਵਧੀਆ ਨਰਮ ਹੋ ਜੇ। ਤੁਸੀਂ ਦੇਖ ਸਕਦੇ ਹੋ ਵੀ ਸੂਜੀ ਦਾ ਟੈਕਸਚਰ ਕਿੰਨਾ ਵਧੀਆ ਆਇਆ, ਬਿਲਕੁਲ ਦੇਖੋ ਖੋਏ ਵਰਗੀ ਲੱਗ ਰਹੀ ਹੈ ਨਾ। ਹੁਣ ਹੋਰ ਵੀ ਜ਼ਿਆਦਾ ਇਹਦਾ ਟੇਸਟ ਵਧਾਉਣ ਦੇ ਲਈ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਿਲਕ ਪਾਊਡਰ। 10 ਰੁਪਏ ਵਾਲਾ ਇੱਕ ਪੈਕਟ ਹੈ ਮੇਰੇ ਕੋਲੇ, ਤਕਰੀਬਨ ਇਹ 3 ਕੁ ਚਮਚ ਹੋਣਗੇ। ਗੈਸ ਨੂੰ ਮੈਂ ਬੰਦ ਕਰਤਾ। ਗੈਸ ਬੰਦ ਕਰਕੇ ਮਿਲਕ ਪਾਊਡਰ ਇਹਦੇ ਵਿੱਚ ਆਪਾਂ ਐਡ ਕਰਾਂਗੇ, ਕਿਉਂਕਿ ਸੂਜੀ ਬਹੁਤ ਗਰਮ ਹੈ, ਤੇ ਇਹਦੇ ਨਾਲ ਮਿਕਸ ਕਰ ਦਿਆਂਗੇ। ਮਿਲਕ ਪਾਊਡਰ ਦੀ ਵਜ੍ਹਾ ਨਾਲ ਇਹਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਊਗਾ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਕੰਡੈਂਸ ਮਿਲਕ ਤੇ ਖੋਆ ਬਿਲਕੁਲ ਵਰਤਣ ਦੀ ਜ਼ਰੂਰਤ ਨਹੀਂ, ਜੇਕਰ ਆਪਾਂ ਇਹਦੇ ਵਿੱਚ ਇਹ ਮਿਲਕ ਪਾਊਡਰ ਤੇ ਮਲਾਈ ਵਰਤ ਲਾਂਗੇ। ਹੁਣ ਆਪਾਂ ਇਹਨੂੰ ਇੱਕ ਬਰਤਨ ਦੇ ਵਿੱਚ ਜਿਹੜਾ ਕੱਢ ਕੇ ਰੱਖ ਲਾਂਗੇ ਅਲੱਗ। ਤੇ ਹੁਣ ਆਪਾਂ ਚਾਸ਼ਨੀ ਬਣਾਵਾਂਗੇ ਉਸੇ ਕੌਲੀ ਦੇ ਨਾਲ ਜਿਹਦੇ ਨਾਲ ਸੂਜੀ ਨਾਪੀ ਹੈ। ਇੱਕ ਕੌਲੀ ਆਪਾਂ ਖੰਡ ਦੀ ਐਡ ਕਰ ਦਿਆਂਗੇ ਇੱਕ ਪੈਨ 'ਚ ਤੇ ਉਹਦਾ ਅੱਧਾ, ਯਾਨੀ ਕਿ ਅੱਧੀ ਕੌਲੀ ਆਪਾਂ ਪਾਣੀ ਐਡ ਕਰ ਦਿਆਂਗੇ। ਅੱਧਾ ਕੁ ਚਮਚ ਇਲਾਇਚੀ ਪਾਊਡਰ ਦਾ ਐਡ ਕਰ ਦੂੰਗੀ, ਤੁਸੀਂ ਇਲਾਇਚੀਆਂ ਦੇ ਬੀਜ ਵੀ ਐਡ ਕਰ ਸਕਦੇ ਹੋ। ਚਾਸ਼ਨੀ ਹੈ ਜਿਹੜੀ ਆਪਣੀ ਬਿਲਕੁਲ ਇਹ ਤਿਆਰ ਹੋ ਗਈ ਹੈ ਤੇ ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ। ਦੇਖੋ, ਬਿਲਕੁਲ ਇਸ ਤਰੀਕੇ ਦੀ ਨਾ ਹਲਕੀ ਜੀ ਤਾਰ ਬਣਨੀ ਚਾਹੀਦੀ ਹੈ ਤੇ ਟੁੱਟਣੀ ਚਾਹੀਦੀ ਹੈ। ਪ੍ਰੋਪਰ ਆਪਾਂ ਤਾਰ ਨਹੀਂ ਬਣਾਈ ਬਸ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਸੂਜੀ ਤਿਆਰ ਕਰਕੇ ਰੱਖੀ ਸੀ, ਇਹ ਐਡ ਕਰ ਦਿਆਂਗੇ ਤੇ ਗੈਸ ਦੀ ਫਲੇਮ ਹੈ ਜਿਹੜੀ ਉਹ ਬਿਲਕੁਲ ਹਲਕੀ ਰੱਖੀ ਹੈ ਮੈਂ, ਵੀ ਇਹਦੇ ਵਿੱਚ ਸੂਜੀ ਦੀਆਂ ਗੰਢਾਂ ਨਾ ਬਣ ਜਾਣ ਤੇ ਸੂਜੀ ਨੂੰ ਆਪਾਂ ਚਾਸ਼ਨੀ ਦੇ ਨਾਲ ਚੰਗੇ ਤਰੀਕੇ ਨਾਲ ਮਿਕਸ ਕਰ ਸਕੀਏ। ਸੋ ਹੁਣ ਆਪਾਂ ਵਧੀਆ ਸੂਜੀ ਨੂੰ ਮਿਕਸ ਕਰ ਲਾਂਗੇ ਤੇ ਇਹਨੂੰ ਉਦੋਂ ਤੱਕ ਪਕਾਉਣਾ ਹੈ ਵੀ ਜਦੋਂ ਤੱਕ ਇਹ ਬਿਲਕੁਲ ਗਾੜ੍ਹੀ ਨਹੀਂ ਬਣ ਜਾਂਦੀ। ਤੇ ਫਲੇਮ ਹੈ ਜਿਹੜੀ ਆਪਾਂ ਮੀਡੀਅਮ ਜੀ ਕਰ ਦਿਆਂਗੇ। 1 ਘੰਟਾ ਆਪਾਂ ਇਹਨੂੰ ਸੈੱਟ ਹੋਣ ਵਾਸਤੇ ਰੱਖ ਦਿਆਂਗੇ, ਜਾਂ ਤੁਸੀਂ ਜ਼ਿਆਦਾ ਜਲਦੀ ਹੋਈ ਤਾਂ ਫਰਿੱਜ 'ਚ ਵੀ ਰੱਖ ਸਕਦੇ ਹੋ। ਤੇ ਦੇਖੋ ਜੀ, ਬਿਲਕੁਲ ਹਲਵਾਈ ਸਟਾਈਲ ਆਪਣੀ ਇਹ ਸੂਜੀ ਦੀ ਬਰਫੀ ਬਿਨਾਂ ਖੋਏ ਤੋਂ, ਬਿਨਾਂ ਕੰਡੈਂਸ ਮਿਲਕ ਤੋਂ, ਬਹੁਤ ਹੀ ਘੱਟ ਸਮਾਨ ਦੇ ਨਾਲ ਹੈ ਜਿਹੜੀ ਘਰ ਦੇ ਵਿੱਚ ਤਿਆਰ ਹੋ ਗਈ ਹੈ। ਤੇ ਦੇਖੋ ਕਿੰਨੀ ਵਧੀਆ ਇਹ ਨਰਮ ਬਣ ਕੇ ਤਿਆਰ ਹੋਈ ਹੈ, ਕਿੰਨੇ ਵਧੀਆ ਆਸਾਨੀ ਨਾਲ ਆਪਾਂ ਇਹਦੇ ਪੀਸ ਹੈ ਜਿਹੜੇ ਉਹ ਕੱਟ ਰਹੇ ਹਾਂ।